ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ 8 ਦਿਨਾਂ ਦੇ ਵਿੱਚ ਹੀ ਵਿਆਹ ਪੱਕਾ ਹੋ ਜਾਵੇਗਾ। ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਹਰ ਇੱਕ ਘਰ ਦੇ ਵਿੱਚ ਇਹ ਪ੍ਰੋਬਲਮ ਚੱਲਦੀ ਰਹਿੰਦੀ ਹੈ ਕਿ ਸਾਡਾ ਵਿਆਹ ਨਹੀਂ ਹੋ ਰਿਹਾ ਜਾਂ ਸਾਡਾ ਭਰਾ ਅਜੇ ਬੈਠਾ ਹੈ ਕੁਆਰਾ, ਜਿਸ ਦੀ ਉਮਰ ਕਾਫੀ ਜ਼ਿਆਦਾ ਹੋ ਗਈ ਹੈ, ਉਸ ਦਾ ਰਿਸ਼ਤਾ ਨਹੀਂ ਬਣ ਰਿਹਾ। ਜਾਂ ਫਿਰ ਕਈਆਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭੈਣ, ਕਹਿਣ ਤੋਂ ਭਾਵ ਕਿ ਕਿਸੇ ਦਾ ਭਰਾ ਤੇ ਕਿਸੇ ਦੀ ਭੈਣ ਅਜੇ ਤੱਕ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋਇਆ, ਉਹਨਾਂ ਦਾ ਪਰਿਵਾਰ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਰਹਿੰਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਤੁਹਾਡਾ ਕੋਈ ਭੈਣ ਭਰਾ ਅਜੇ ਵਿਆਹੁਣ ਵਾਲਾ ਹੈ, ਜਿਸ ਦੀ ਉਮਰ ਕਾਫੀ ਜ਼ਿਆਦਾ ਵੱਧਦੀ ਜਾ ਰਹੀ ਹੈ ਹਰ ਸਾਲ, ਕਿਉਂਕਿ ਉਹਨਾਂ ਨੂੰ ਕੋਈ ਚੰਗਾ ਰਿਸ਼ਤਾ ਹੀ ਨਹੀਂ ਮਿਲਦਾ, ਲੜਕੇ ਨੂੰ ਲੜਕੀ ਤੇ ਲੜਕੀ ਨੂੰ ਲੜਕਾ, ਇਹ ਸਾਰੇ ਕਾਰਨ ਕਿਹੜੇ ਹੁੰਦੇ ਹਨ, ਇਹਨਾਂ ਦੇ ਪਿੱਛੇ ਸਾਡੇ ਵਿਆਹ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ, ਇਹ ਸਾਰੇ ਕਾਰਨ ਵੀ ਦੱਸਾਂਗੇ ਤੇ ਇਸ ਦੇ ਨਾਲ ਨਾਲ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਵੀ ਦੱਸਾਂਗੇ, ਜਿਸ ਨੂੰ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ 8 ਦਿਨਾਂ ਦੇ ਵਿੱਚ ਸ਼ਹਿਨਾਈਆਂ ਵੱਜ ਸਕਦੀਆਂ ਹਨ, ਸਾਡੇ ਘਰ ਦੇ ਵਿੱਚ ਖੁਸ਼ੀਆਂ ਆ ਸਕਦੀਆਂ ਹਨ। ਕਹਿਣ ਤੋਂ ਭਾਵ ਕਿ ਤੁਹਾਡਾ 8 ਦਿਨ ਦੇ ਵਿੱਚ ਵਿੱਚ ਵਿਆਹ ਪੱਕਾ ਹੋ ਸਕਦਾ ਹੈ। ਇਹ ਉਪਾਅ ਆਪਾਂ ਕਿਵੇਂ ਕਰਨਾ ਜਿਸ ਦੇ ਨਾਲ ਸਾਡੇ ਵਿਆਹ ਦੇ ਵਿੱਚ, ਰਿਸ਼ਤੇ ਦੇ ਵਿੱਚ ਆ ਰਹੀ ਪ੍ਰੋਬਲਮ ਦੂਰ ਹੋ ਜਾਵੇ। ਇਹ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਿਓ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦੇਣਾ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ। ਤੁਹਾਨੂੰ ਕਿਸੇ ਵੀ ਗ੍ਰਹਿ ਦੇ ਚੱਕਰ ਦੇ ਵਿੱਚ ਜਾਂ ਫਿਰ ਕਿਸੇ ਵੀ ਕੁੰਡਲੀ ਦੇ ਚੱਕਰ ਦੇ ਵਿੱਚ ਪੈਣ ਦੀ ਜ਼ਰੂਰਤ ਨਹੀਂ। ਤੁਹਾਨੂੰ ਬਸ ਛੋਟੇ-ਛੋਟੇ ਉਪਾਅ ਦੱਸਾਂਗੇ, ਉਹ ਉਪਾਅ ਤੁਸੀਂ ਕਰ ਲੈਣੇ ਹਨ। ਕਿਉਂਕਿ ਹੁੰਦਾ ਕੀ ਹੈ, ਜ਼ਿਆਦਾਤਰ ਜਦੋਂ ਵੀ ਸਾਡੇ ਘਰ ਦੇ ਵਿੱਚ ਵਿਆਹ ਦੇ ਵਿੱਚ ਦੇਰੀ ਹੁੰਦੀ ਹੈ ਤੇ ਸਾਡਾ ਜ਼ਿਆਦਾਤਰ ਤਾਂ ਕਾਰਨ ਇਹੀ ਹੁੰਦਾ ਹੈ ਗੁਰੂ ਗ੍ਰਹਿ ਤੇ ਮੰਗਲ ਗ੍ਰਹਿ। ਜਦੋਂ ਇਹ ਦੋਨੋਂ ਗ੍ਰਹਿ ਸਾਡੀ ਕੁੰਡਲੀ ਦੇ ਵਿੱਚ ਖਰਾਬ ਚੱਲਦੇ ਹਨ, ਉਸ ਸਮੇਂ ਹੀ ਸਾਡੇ ਵਿਆਹ ਦੇ ਵਿੱਚ ਦੇਰੀ ਆਉਂਦੀ ਹੈ, ਸਾਡੇ ਰਿਸ਼ਤਿਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਜਿਨ੍ਹਾਂ ਦਾ ਮੰਗਲ ਗ੍ਰਹਿ ਖਰਾਬ ਚੱਲ ਰਿਹਾ ਹੁੰਦਾ ਹੈ, ਉਹਨਾਂ ਨੇ ਕੀ ਕਰਨਾ ਹੈ ਕਿ ਜਿਹੜੀ ਸਾਡੇ ਹੱਥ ਦੀ ਸੱਜੇ ਹੱਥ ਸੱਜਾ ਹੱਥ ਹੁੰਦਾ ਹੈ, ਸੱਜੇ ਹੱਥ ਦੇ ਅੰਗੂਠੇ ਦੇ ਨਾਲ ਵਾਲੀ ਜਿਹੜੀ ਉਂਗਲੀ ਹੁੰਦੀ ਹੈ, ਉਸਦੇ ਨੀਚੇ ਮੰਗਲ ਗ੍ਰਹਿ ਦਾ ਪਰਿਵਰਤਨ ਹੁੰਦਾ ਹੈ। ਉੱਥੇ ਤੁਸੀਂ ਕੀ ਕਰਨਾ ਹੈ ਕਿ ਹਰ ਰੋਜ਼ ਆਪਣਾ ਨਹਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਪੀਲੀ ਹਲਦੀ ਜਿਹੜੀ ਹੈ ਉਹ ਥੋੜ੍ਹੀ ਜਿਹੀ ਤੁਸੀਂ ਗਿੱਲੀ ਕਰਕੇ ਥੋੜ੍ਹਾ ਜਿਹਾ ਗਾੜ੍ਹਾ ਜਿਹਾ ਪੇਸਟ ਬਣਾ ਕੇ ਉਸ ਉਂਗਲੀ 'ਤੇ ਤੁਸੀਂ ਨੀਚੇ ਜਿਹੇ ਕਰਕੇ ਹਰ ਰੋਜ਼ ਲਗਾਉਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਵਿਆਹ ਦੇ ਵਿੱਚ ਕੋਈ ਰੁਕਾਵਟ ਆ ਰਹੀ ਹੈ, ਕੋਈ ਵੀ ਰੋਕ ਲੱਗੀ ਹੋਈ ਹੈ, ਉਹ ਰੋਕ ਹਟ ਜਾਵੇਗੀ। ਇਹ ਤਾਂ ਹੋ ਗਿਆ ਸਾਡਾ ਪਹਿਲਾ ਉਪਾਅ। ਜੇਕਰ ਤੁਹਾਡਾ ਮੰਗਲ ਗ੍ਰਹਿ ਕਮਜ਼ੋਰ ਚੱਲ ਰਿਹਾ ਹੈ ਤਾਂ ਤੁਸੀਂ ਕੀ ਕਰਨਾ ਇਹ ਉਪਾਅ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਉਪਾਅ ਦੀ, ਆਪਣੇ ਗੁਰੂ ਗ੍ਰਹਿ ਦੇ ਬਾਰੇ। ਇਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਕਿ ਜਿਹੜਾ ਗੁਰੂ ਗ੍ਰਹਿ ਹੁੰਦਾ ਹੈ ਉਹ ਬੁੱਧੀ ਦਾ ਗ੍ਰਹਿ ਹੁੰਦਾ ਹੈ। ਇਹ ਇਕੱਲਾ ਜੋ ਕਿ ਸਾਡੇ ਵਿਆਹ ਦੇ ਲਈ ਜੇਕਰ ਆਪਾਂ ਕਹੀਏ ਤਾਂ ਸਿਰਫ ਵਿਆਹ ਵਿੱਚ ਪ੍ਰੋਬਲਮਾਂ ਆ ਰਹੀਆਂ ਹਨ ਜਿਹੜੀਆਂ, ਉਹਨਾਂ ਦੇ ਲਈ ਇਹ ਸਾਡੀ ਬੁੱਧੀ ਵੀ ਠੀਕ ਰੱਖਦਾ ਹੈ, ਬੁੱਧੀ ਵੀ ਸਾਨੂੰ ਦਿੰਦਾ ਹੈ, ਸਾਡੇ ਘਰ ਦੇ ਵਿੱਚ ਧਨ ਵੀ ਲੈ ਕੇ ਆਉਂਦਾ ਹੈ। ਇਸ ਦੇ ਨਾਲ ਨਾਲ ਸਾਡਾ ਮਾਣ ਸਨਮਾਨ ਵੀ ਵਧਾਉਂਦਾ ਹੈ ਅਤੇ ਜੇਕਰ ਸਾਡੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੋਵੇ ਤਾਂ ਉਹ ਵੀ ਪ੍ਰੋਬਲਮ ਸਾਡੀ ਦੂਰ ਹੋ ਜਾਂਦੀ ਹੈ। ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ? ਜਿਹੜਾ ਆਪਣਾ ਖੱਬਾ ਹੱਥ, ਪਹਿਲਾਂ ਜਿਹੜਾ ਉਪਾਅ ਦੱਸਿਆ ਉਹ ਸੱਜੇ ਹੱਥ 'ਤੇ ਅਤੇ ਜਿਹੜਾ ਦੂਸਰਾ ਹੱਥ ਉਹ ਖੱਬੇ ਹੱਥ 'ਤੇ ਕਰਨਾ ਹੈ। ਇਸੇ ਹੀ ਤਰੀਕੇ ਦੇ ਨਾਲ ਕਰਨਾ, ਭਾਵੇਂ ਲੜਕੀ ਕਰ ਰਹੀ ਹੈ ਇਹ ਉਪਾਅ ਤੇ ਭਾਵੇਂ ਲੜਕਾ ਕਰ ਰਿਹਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਗੁਰੂ ਗ੍ਰਹਿ ਦੇ ਲਈ ਉਪਾਅ ਕਰਨਾ ਤੇ ਖੱਬੇ ਹੱਥ ਵਾਲੀ ਜਿਹੜੀ ਸਾਡੀ ਅੰਗੂਠੇ ਦੇ ਨਾਲ ਵਾਲੀ ਉਂਗਲੀ ਹੈ, ਉੱਥੇ ਨੀਚੇ ਗੁਰੂ ਗ੍ਰਹਿ ਦਾ ਪਰਿਵਰਤਨ ਹੁੰਦਾ ਹੈ ਤੇ ਤੁਸੀਂ ਹਰ ਰੋਜ਼ ਉੱਥੇ ਬੇਸਣ ਦਾ ਤਿਲਕ ਜ਼ਰੂਰ ਲਗਾਉਣਾ ਹੈ। ਸੁਣਨ ਦੇ ਵਿੱਚ ਤੁਹਾਨੂੰ ਅੱਜ ਦੇ ਜਿਹੜੇ ਉਪਾਅ ਨੇ ਬਹੁਤ ਹੀ ਜ਼ਿਆਦਾ ਸਿੰਪਲ ਲੱਗ ਰਹੇ ਹੋਣਗੇ, ਤਾਂ ਇਹ ਸਿੰਪਲ ਨੇ ਪਰ ਇਹ ਬਹੁਤ ਹੀ ਵਧੀਆ ਫਰਕ ਕਰਦੇ ਹਨ, ਬਹੁਤ ਵਧੀਆ ਸਾਨੂੰ ਰਿਜ਼ਲਟ ਦਿੰਦੇ ਹਨ। ਤੁਸੀਂ ਜਦੋਂ ਵੀ ਇਹ ਉਪਾਅ ਕਰੋਗੇ, ਤੁਸੀਂ ਦੇਖੋਗੇ ਕਿ ਇਸ ਸਾਲ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਸ਼ਹਿਨਾਈਆਂ ਵੱਜਣਗੀਆਂ, ਤੁਹਾਡੇ ਲੜਕੇ ਜਾਂ ਲੜਕੀ ਦਾ ਵਿਆਹ ਜ਼ਰੂਰ ਹੋਵੇਗਾ। ਇਹ ਤਾਂ ਦੋ ਉਪਾਅ ਸਨ ਜਿਹੜੇ ਕਿ ਸਾਡੇ ਦੋ ਮੰਗਲ ਗ੍ਰਹਿ ਤੇ ਗੁਰੂ ਗ੍ਰਹਿ ਨੂੰ ਠੀਕ ਕਰਨ ਲਈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਵਿਆਹ ਦੇ ਰਿਲੇਟਡ ਹੋਰ ਕੁਝ ਛੋਟੇ-ਛੋਟੇ ਉਪਾਅ ਦੇ ਬਾਰੇ, ਜਿਹੜੇ ਅਸੀਂ ਉਪਾਅ ਕਰਕੇ ਆਪਣੇ ਘਰ ਦੇ ਵਿੱਚ ਆ ਰਹੀਆਂ ਪ੍ਰੋਬਲਮ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹਾਂ। ਕਿ ਸਾਡੀ ਜਿਹੜੀ ਉਮਰ ਹੈ ਉਹ ਲੰਘੀ ਜਾ ਰਹੀ ਹੈ, ਇਸ ਕਰਕੇ ਅਸੀਂ ਇਹ ਛੋਟੇ-ਛੋਟੇ ਉਪਾਅ ਕਰੀਏ ਤਾਂ ਜੋ ਕਿ ਸਾਡੇ ਘਰ ਵਿੱਚ ਲੜਕੇ ਲੜਕੀ ਦੇ ਵਿਆਹ ਦੇ ਵਿੱਚ ਹੋ ਰਹੀ ਦੇਰੀ ਜਿਹੜੀ ਖਤਮ ਹੋ ਜਾਵੇ। ਜੇਕਰ ਇਹ ਉਪਾਅ ਨਾਲ ਨਾਲ ਹੋਰ ਸਾਡੇ ਦੱਸੇ ਗਏ ਉਪਾਅ ਵੀ ਤੁਸੀਂ ਕਰ ਲੈਂਦੇ ਹੋ, ਤੁਹਾਨੂੰ ਕਿਸੇ ਵੀ ਪੰਡਤ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਕਈ ਲੋਕ ਕੁੰਡਲੀਆਂ ਬਣਵਾਉਂਦੇ ਹਨ, ਉਪਾਅ ਕਰਵਾਉਂਦੇ ਹਨ, ਬਹੁਤ ਸਾਰਾ ਪੈਸਾ ਖਰਚ ਕਰ ਦਿੰਦੇ ਹਨ, ਜਿਸ ਕਰਕੇ ਫਿਰ ਵੀ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਪ੍ਰੋਬਲਮ ਚੱਲ ਰਹੀ ਹੁੰਦੀ ਹੈ ਉਹ ਠੀਕ ਨਹੀਂ ਹੁੰਦੀ। ਅੱਗੇ ਆਪਾਂ ਗੱਲ ਕਰਦੇ ਹਾਂ ਕੁਝ ਉਪਾਅ ਦੇ ਬਾਰੇ। ਉਹ ਉਪਾਅ ਅਸੀਂ ਕਿਵੇਂ ਕਰਨੇ ਹਨ, ਤੁਸੀਂ ਧਿਆਨ ਦੇ ਨਾਲ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਕੁਝ ਬੱਚੇ ਐਸੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਜਾਂ ਫਿਰ ਗ੍ਰਹਿ ਦੋਸ਼ ਹੁੰਦੇ ਹਨ, ਜਾਂ ਫਿਰ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਨਜ਼ਰ ਦੋਸ਼ ਹੁੰਦੇ ਹਨ। ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਇਹ ਪ੍ਰੋਬਲਮ ਹੁੰਦੀ ਹੈ ਸਾਧ ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਬੱਚਿਆਂ ਦੇ ਲਈ ਰਿਸ਼ਤੇ ਆਉਂਦੇ ਤਾਂ ਜ਼ਰੂਰ ਹਨ, ਨੇਪਰੇ ਨਹੀਂ ਚੜ੍ਹਦੇ, ਪਰ ਉਹਦੇ ਵਿੱਚ ਸਫਲਤਾ ਨਹੀਂ ਮਿਲਦੀ। ਪਰ ਇਸ ਤੋਂ ਇਲਾਵਾ ਜੇਕਰ ਰਿਸ਼ਤਾ ਹੋ ਵੀ ਜਾਂਦਾ ਤਾਂ ਬਿਲਕੁਲ ਸਮੇਂ 'ਤੇ ਆ ਕੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ ਹਨ ਜਿਨ੍ਹਾਂ ਦੇ ਕਰਕੇ ਤੁਹਾਡੇ ਬੱਚੇ ਦਾ ਪੂਰੇ ਵਿਆਹ ਸਮੇਂ ਹੀ ਰਿਸ਼ਤਾ ਟੁੱਟ ਜਾਂਦਾ ਹੈ। ਕਈ ਵਾਰ ਤਾਂ ਸਾਧ ਸੰਗਤ ਜੀ ਇਸ ਤਰ੍ਹਾਂ ਦੇ ਹਾਲਾਤ ਵੀ ਹੋ ਜਾਂਦੇ ਹਨ ਕਿ ਜਦੋਂ ਸਾਡੇ ਘਰ ਵਿੱਚ ਰਿਸ਼ਤੇ ਵਾਲੇ ਆਉਂਦੇ ਹਨ, ਸਾਰੀ ਗੱਲਬਾਤ ਤੈਅ ਹੋਣ ਦੇ ਬਾਅਦ ਸਾਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਹੁਣ ਸਾਡਾ ਰਿਸ਼ਤਾ ਤੈਅ ਹੋ ਜਾਵੇਗਾ ਤੇ ਵਿਆਹ ਹੋ ਜਾਵੇਗਾ, ਪਰ ਬਿਲਕੁਲ ਸਮੇਂ 'ਤੇ ਆ ਕੇ ਸਾਨੂੰ ਉਹਦੇ ਨੈਗੇਟਿਵ ਰਿਜ਼ਲਟ ਮਿਲਦੇ ਹਨ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਹਨ। ਜੇਕਰ ਤੁਹਾਡੀ ਵੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਚੱਲ ਰਹੀਆਂ ਹਨ ਤਾਂ ਤੁਹਾਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਦੱਸੇ ਅਨੁਸਾਰ ਕਰ ਲੈਂਦੇ ਹੋ ਵਿਸ਼ਵਾਸ ਦੇ ਨਾਲ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਜ਼ਰੂਰ ਮਿਲੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਤੇ ਕਿਹੜੇ ਸਮੇਂ ਕਰਨਾ ਹੈ ਤੁਹਾਨੂੰ ਅਸੀਂ ਦੱਸਦੇ ਹਾਂ। ਜੇਕਰ ਤੁਸੀਂ ਆਪਣੀ ਲੜਕੀ ਦੇ ਵਿਆਹ ਦੇ ਲਈ ਤੁਸੀਂ ਉਪਾਅ ਕਰਨ ਜਾ ਰਹੇ ਹੋ ਤਾਂ ਇਸ ਉਪਾਅ ਨੂੰ ਤੁਸੀਂ ਵੀਰਵਾਰ ਵਾਲੇ ਦਿਨ ਕਰਨਾ ਹੈ ਤੇ ਸਵੇਰ ਦੇ ਸਮੇਂ ਕਰਨਾ ਹੈ। ਤੇ ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਦੇ ਲਈ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਸਵੇਰ ਦੇ ਸਮੇਂ ਕਰਨਾ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣਾ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ? ਤੁਹਾਡੇ ਕੋਲ 5 ਹਲਦੀ ਦੀਆਂ ਗੰਢਾਂ ਹੋਣੀਆਂ ਚਾਹੀਦੀਆਂ ਹਨ, ਬਿਲਕੁਲ ਸਾਫ਼ ਸੁਥਰੀਆਂ। 5 ਹਲਦੀ ਦੀਆਂ ਗੰਢਾਂ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਪੀਲੇ ਰੰਗ ਦਾ ਕੱਪੜਾ ਲੈਣਾ ਹੈ, ਰੁਮਾਲ ਸਾਈਜ਼। ਜੇਕਰ ਤੁਸੀਂ ਆਪਣੀ ਲੜਕੀ ਦੇ ਲਈ ਉਪਾਅ ਕਰੋਗੇ ਤਾਂ ਤੁਸੀਂ ਪੀਲੇ ਰੰਗ ਦਾ ਕੱਪੜਾ ਲੈਣਾ ਹੈ। ਜੇਕਰ ਤੁਸੀਂ ਆਪਣੇ ਲੜਕੇ ਦੇ ਵਿਆਹ ਦੇ ਲਈ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਤੁਸੀਂ ਸਫੇਦ ਰੰਗ ਦਾ ਰੁਮਾਲ ਕੱਪੜਾ ਲੈਣਾ ਹੈ। ਇਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਰੈੱਡ ਕਲਰ ਦਾ ਸਕੈਚ ਹੋਣਾ ਚਾਹੀਦਾ। ਉਸ ਦੇ ਨਾਲ ਨਾਲ ਤੁਹਾਡੇ ਕੋਲ ਇੱਕ ਰੈੱਡ ਕਲਰ ਦੀ ਮੌਲੀ ਹੋਣੀ ਚਾਹੀਦੀ, ਜਿਹੜੀ ਅਸੀਂ ਹੱਥ 'ਤੇ ਵੀ ਬੰਨ੍ਹਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡੇ ਕੋਲ ਇੰਨਾ ਸਮਾਨ ਹੋਣਾ ਬਹੁਤ ਜ਼ਰੂਰੀ ਹੈ। ਇਸ ਉਪਾਅ ਨੂੰ ਤੁਸੀਂ ਜੇਕਰ ਲੜਕੀ ਦੇ ਲਈ ਕਰੋਗੇ ਤਾਂ ਵੀਰਵਾਰ ਵਾਲੇ ਦਿਨ, ਜੇਕਰ ਲੜਕੇ ਦੇ ਲਈ ਕਰੋਗੇ ਤਾਂ ਸ਼ੁੱਕਰਵਾਰ ਵਾਲੇ ਦਿਨ।
ਇੰਨੀ ਤੁਸੀਂ ਸਮੱਗਰੀ ਲੈਣੀ ਹੈ। ਤੁਸੀਂ ਸਵੇਰ ਟਾਈਮ ਉੱਠ ਕੇ ਪਹਿਲਾਂ ਤੁਸੀਂ ਇਸ਼ਨਾਨ ਕਰਕੇ ਆਪਣੇ ਧੋਤੇ ਸਾਫ਼ ਕੱਪੜੇ ਪਾ ਕੇ, ਇਸ ਤੋਂ ਬਾਅਦ ਵਿੱਚ ਜਿਹੜਾ ਉਪਾਅ ਕਰਨ ਦੇ ਲਈ ਤੁਸੀਂ ਇਹ ਸਾਰਾ ਸਮਾਨ ਲਿਆ ਹੋਵੇਗਾ, ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਤੁਹਾਡਾ ਪੂਜਾ ਵਾਲਾ ਸਥਾਨ ਬਣਿਆ ਹੈ, ਉਸ ਸਥਾਨ 'ਤੇ ਲਿਜਾ ਕੇ ਤੁਸੀਂ ਇਸ ਸਮਾਨ ਨੂੰ ਲਿਜਾ ਕੇ ਬੈਠ ਜਾਣਾ। ਅਤੇ ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਹੋਵੇ ਤਾਂ ਉਹ ਵੀ ਤੁਸੀਂ ਥੋੜ੍ਹਾ ਜਿਹਾ ਜਲ ਲੈ ਲੈਣਾ ਹੈ। ਉਸ ਨੂੰ ਤੁਸੀਂ ਜਿਹੜਾ ਸਮਾਨ ਲਿਆ ਉਪਾਅ ਕਰਨ ਦੇ ਲਈ ਉਸ ਦੇ ਉੱਪਰ ਥੋੜ੍ਹਾ ਥੋੜ੍ਹਾ ਛਿੜਕਾਅ ਦੇਣਾ ਹੈ ਅਤੇ ਆਪਣੇ ਉੱਪਰ ਵੀ ਉਸ ਜਲ ਦਾ ਤੁਸੀਂ ਥੋੜ੍ਹਾ ਜਿਹਾ ਛਿੜਕਾਅ ਮਾਰਨਾ ਹੈ। ਇਸ ਤੋਂ ਇਲਾਵਾ ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਵਿੱਚ ਕਿਸੇ ਵੀ ਧਾਰਮਿਕ ਸਥਾਨ ਦਾ ਜਲ ਨਹੀਂ, ਤੁਹਾਡੇ ਘਰ ਵਿੱਚ ਜਿਹੜਾ ਬਿਲਕੁਲ ਸਾਫ਼ ਸੁਥਰਾ ਜਲ ਆ, ਤਾਜ਼ਾ ਹੈ, ਉਸ ਦਾ ਵੀ ਤੁਸੀਂ ਛੱਟਾ ਦੇ ਸਕਦੇ ਹੋ। ਸੰਗਤ ਜੀ, ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਹੋਵੇਗਾ, ਉੱਥੇ ਤੁਸੀਂ ਦੇਸੀ ਘਿਓ ਦਾ ਇੱਕ ਦੀਵਾ ਜਗਾ ਦੇਣਾ ਹੈ। ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਦੋਂ ਵੀ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨ ਲਈ ਜਿਹੜੇ ਵੀ ਤੁਸੀਂ ਦੇਵੀ ਦੇਵਤੇ ਜਾਂ ਪਰਮਾਤਮਾ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਤੁਸੀਂ ਆਪਣੀ ਅਰਦਾਸ ਬੇਨਤੀ ਕਰਨੀ ਹੈ ਕਿ ਇਹ ਜੋ ਤੁਸੀਂ ਉਪਾਅ ਕਰਨ ਜਾ ਰਹੇ ਹੋ, ਇਹ ਉਪਾਅ ਕਰਦੇ ਸਮੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਜਾਂ ਪ੍ਰੋਬਲਮ ਨਾ ਆਵੇ, ਤਾਂ ਤੁਹਾਡੀ ਜੋ ਵੀ ਇੱਛਾ ਹੈ ਉਹ ਪਰਮਾਤਮਾ ਜਲਦੀ ਤੋਂ ਜਲਦੀ ਪੂਰੀ ਕਰਨ। ਇਸ ਤਰ੍ਹਾਂ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਨ ਤੋਂ ਬਾਅਦ ਦੇ ਵਿੱਚ ਜੋ ਤੁਸੀਂ ਹਲਦੀ ਦੀਆਂ 5 ਗੰਢਾਂ ਲਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਗੰਢ ਤੁਸੀਂ ਲੈ ਲੈਣੀ ਹੈ ਤੇ ਜੋ ਤੁਸੀਂ ਰੈੱਡ ਕਲਰ ਦਾ ਸਕੈਚ ਲਿਆ ਸੀ, ਉਸ ਦੇ ਨਾਲ ਉਸ ਗੰਢ ਦੇ ਉੱਪਰ ਤੁਸੀਂ ਲਿਖਣਾ ਹੈ ਪਿੱਤਰ ਦੋਸ਼। ਬੜੀ ਆਸਾਨੀ ਦੇ ਨਾਲ ਤੁਸੀਂ ਹਲਦੀ ਦੀ ਗੰਢ ਦੇ ਉੱਪਰ ਇਹ ਲਿਖ ਸਕਦੇ ਹੋ। ਲਿਖਣ ਤੋਂ ਬਾਅਦ ਦੇ ਵਿੱਚ ਇਸ ਗੰਢ ਨੂੰ ਤੁਸੀਂ ਰੱਖ ਦੇਣਾ ਹੈ, ਦੂਸਰੀ ਚੁੱਕ ਲੈਣੀ ਹੈ ਤੇ ਉਸ ਦੇ ਉੱਪਰ ਤੁਸੀਂ ਲਿਖਣਾ ਹੈ ਕੁੰਡਲੀ ਦੋਸ਼। ਇਹ ਲਿਖਣ ਤੋਂ ਬਾਅਦ ਦੇ ਵਿੱਚ ਤੁਸੀਂ ਉਸ ਨੂੰ ਰੱਖ ਕੇ ਤੀਸਰੀ ਦੇ ਉੱਪਰ ਤੁਸੀਂ ਲਿਖਣਾ ਹੈ ਮੰਗਲ ਦੋਸ਼। ਮੰਗਲ ਦੋਸ਼ ਲਿਖਣ ਤੋਂ ਬਾਅਦ ਦੇ ਵਿੱਚ ਇਸ ਹਲਦੀ ਦੀ ਗੰਢ ਨੂੰ ਰੱਖ ਕੇ ਤੁਸੀਂ ਚੌਥੀ ਹਲਦੀ ਦੀ ਗੰਢ ਨੂੰ ਚੁੱਕ ਲੈਣਾ ਹੈ ਤੇ ਉਸ ਦੇ ਉੱਪਰ ਤੁਸੀਂ ਲਿਖਣਾ ਹੈ ਨਜ਼ਰ ਦੋਸ਼। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਬੇਟੇ ਜਾਂ ਬੇਟੀ ਨੂੰ ਜੇਕਰ ਕਿਸੇ ਵੀ ਪ੍ਰਕਾਰ ਦੀ ਨਜ਼ਰ ਲੱਗੀ ਹੋਵੇਗੀ, ਇਹ ਲਿਖਣ ਦੇ ਨਾਲ ਜਿੰਨੀ ਵੀ ਨਜ਼ਰ ਹੋਵੇਗੀ ਉਹ ਸਾਰੀ ਦੂਰ ਹੋ ਜਾਵੇਗੀ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਪੰਜਵੀਂ ਹਲਦੀ ਦੀ ਗੰਢ ਚੁੱਕਣੀ ਹੈ, ਉਸ ਦੇ ਉੱਪਰ ਤੁਸੀਂ ਲਿਖਣਾ ਹੈ ਅਨਿਆ ਦੋਸ਼, ਭਾਵ ਕਿ ਕਿਸੇ ਵੀ ਪ੍ਰਕਾਰ ਦਾ ਦੋਸ਼ ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ, ਕਿਉਂਕਿ ਦੋਸ਼ ਬਹੁਤ ਪ੍ਰਕਾਰ ਦੇ ਹੁੰਦੇ ਹਨ। ਕਹਿਣ ਤੋਂ ਭਾਵ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੋਸ਼ ਹੋਵੇਗਾ, ਜੋ ਪੰਜਵੀਂ ਹਲਦੀ ਦੀ ਗੰਢ ਦੇ ਉੱਪਰ ਤੁਸੀਂ ਲਿਖਿਆ ਹੋਵੇਗਾ, ਉਹ ਤੁਹਾਡੇ ਕਿਸੇ ਵੀ ਪ੍ਰਕਾਰ ਦਾ ਦੋਸ਼ ਜਿਹੜਾ ਦੂਰ ਹੋ ਜਾਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ 5 ਹਲਦੀ ਦੀਆਂ ਗੰਢਾਂ ਦੇ ਉੱਪਰ ਲਿਖਣ ਤੋਂ ਬਾਅਦ ਦੇ ਵਿੱਚ ਇਹਨਾਂ 5 ਗੰਢਾਂ ਨੂੰ ਤੁਸੀਂ ਇਕੱਠਿਆਂ ਕਰ ਲੈਣਾ ਹੈ। ਕਰਨ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਮੌਲੀ ਲਈ ਸੀ, ਉਸ ਮੌਲੀ ਦੇ ਨਾਲ ਤੁਸੀਂ ਇਹਨਾਂ ਗੰਢਾਂ ਦੇ ਉੱਪਰ 7 ਵਾਰ ਮੌਲੀ ਦੇ ਨਾਲ ਹਲਦੀ ਦੀਆਂ ਗੰਢਾਂ ਦੇ ਉੱਪਰ ਲਪੇਟ ਦਿਓ ਤੇ 7 ਵਾਰ ਲਪੇਟਣ ਤੋਂ ਬਾਅਦ ਦੇ ਵਿੱਚ ਤੁਸੀਂ ਮੌਲੀ ਜੋ ਵੱਧ ਗਈ ਹੋਵੇਗੀ ਉਸ ਨੂੰ ਤੋੜ ਦੇਣਾ ਹੈ। ਤੇ ਪਰ ਤੁਸੀਂ ਇੱਥੇ ਮੌਲੀ ਦੀ ਗੰਢ ਲਗਾਉਣੀ ਜੋ ਸਾਈਡਾਂ ਤੋਂ ਹੋਵੇਗੀ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਕਵਰ ਕਰ ਦੇਣਾ ਹੈ। ਇਸ ਤਰ੍ਹਾਂ ਕਰਨ ਨਾਲ ਇੱਕ ਗੁਠਲੀ ਦੀ ਤਰ੍ਹਾਂ ਤਿਆਰ ਹੋ ਜਾਵੇਗੀ। ਤੇ ਇਸ ਦੇ ਲਈ ਤੁਸੀਂ ਲੈਣਾ ਹੈ ਪੀਲੇ ਰੰਗ ਦਾ ਕੱਪੜਾ। ਜੇਕਰ ਲੜਕੀ ਦੇ ਲਈ ਕਰ ਰਹੇ ਹੋ ਤਾਂ ਪੀਲੇ ਰੰਗ ਦੇ, ਲੜਕੇ ਦੇ ਲਈ ਕਰੋਗੇ ਤਾਂ ਸਫੇਦ ਰੰਗ ਦਾ ਰੁਮਾਲ। ਪੀਲੇ ਰੰਗ ਦਾ ਕੱਪੜਾ ਲੈ ਕੇ ਤੁਸੀਂ ਇਹ ਹਲਦੀ ਦੀਆਂ ਗੰਢਾਂ ਜੋ ਮੌਲੀ ਦੇ ਨਾਲ ਲਪੇਟ ਕੇ ਰੱਖੀਆਂ ਹਨ, ਉਹਨਾਂ ਨੂੰ ਤੁਸੀਂ ਵਿੱਚ ਰੱਖਣਾ ਹੈ ਤੇ ਰੱਖਣ ਤੋਂ ਬਾਅਦ ਦੇ ਵਿੱਚ ਚੰਗੀ ਤਰ੍ਹਾਂ ਉਹਨਾਂ ਨੂੰ ਕਵਰ ਕਰਕੇ ਤੇ ਇੱਕ ਗੰਢ ਮਾਰ ਦੇਣੀ ਹੈ। ਸਿਰਫ ਇੱਕ ਹੀ ਗੰਢ ਲਗਾਉਣੀ ਹੈ, ਦੂਸਰੀ ਨਹੀਂ ਲਗਾਉਣੀ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਜਿਹੜੇ ਵੀ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਵਿਆਹ ਦੇ ਲਈ ਉਪਾਅ ਕਰ ਰਹੇ ਹੋ, ਇਸ ਜਿਹੜੀ ਤੁਸੀਂ ਗੰਢ ਮਾਰ ਕੇ ਇੱਕ ਪੋਟਲੀ ਤਿਆਰ ਕੀਤੀ, ਇਸ ਪੋਟਲੀ ਨੂੰ ਤੁਸੀਂ ਜੇਕਰ ਤੁਹਾਡੇ ਬੱਚੇ ਘਰ ਵਿੱਚ ਹੈ ਤਾਂ ਤੁਸੀਂ ਇੱਕ ਵਾਰ ਉਹਨਾਂ ਦੇ ਮੱਥੇ ਨੂੰ ਛੂਹ ਦੇਣਾ ਹੈ। ਪਰ ਜੇਕਰ ਤੁਹਾਡੇ ਬੱਚੇ ਘਰ ਵਿੱਚ ਨਹੀਂ ਹਨ ਤਾਂ ਇਸ ਪੋਟਲੀ ਨੂੰ ਤੁਸੀਂ ਆਪਣੇ ਬੇਟੇ ਬੇਟੀ ਜਿਸ ਦੇ ਲਈ ਕਰ ਰਹੇ ਹੋ ਉਹਨਾਂ ਦੀ ਫੋਟੋ ਨੂੰ ਵੀ ਇੱਕ ਵਾਰ ਟੱਚ ਕਰ ਲੈਣਾ ਹੈ। ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਘਰ ਦੇ ਵਿੱਚ ਪੂਜਾ ਸਥਾਨ ਬਣਿਆ ਹੋਵੇਗਾ, ਉੱਥੇ ਕੋਈ ਤਸਵੀਰ ਪਈ ਹੋਵੇਗੀ ਜਿਹੜੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੀ ਉਸ ਤਸਵੀਰ ਦੇ ਪਿੱਛੇ ਇਸ ਪੋਟਲੀ ਨੂੰ ਤੁਸੀਂ ਰੱਖ ਦੇਣਾ ਹੈ। ਇਸ ਪੋਟਲੀ ਨੂੰ ਤੁਸੀਂ ਹਰ ਰੋਜ਼ ਛੇੜਨਾ ਨਹੀਂ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਜਿਹੜਾ ਵੀ ਤੁਸੀਂ ਇਹ ਉਪਾਅ ਕੀਤਾ ਹੈ, ਤੁਸੀਂ ਪੂਰੇ ਵਿਸ਼ਵਾਸ ਤੇ ਭਾਵਨਾ ਦੇ ਨਾਲ ਕੀਤਾ ਹੈ ਤੇ ਵਾਹਿਗੁਰੂ ਪਰਮਾਤਮਾ ਤੁਹਾਡੀ ਇਹ ਜੋ ਇੱਛਾ ਹੈ, ਅਰਦਾਸ ਬੇਨਤੀ ਹੈ, ਜਿਸ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਪਰਮਾਤਮਾ ਤੁਹਾਡੀ ਇਸ ਅਰਦਾਸ ਨੂੰ, ਬੇਨਤੀ ਨੂੰ ਜ਼ਰੂਰ ਪੂਰਾ ਕਰਨ। ਤੁਸੀਂ ਇਸ ਤਰੀਕੇ ਵੀ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਅੱਗੇ ਕਿ ਜੇਕਰ ਮੇਰੀ ਬੇਟੀ ਬੇਟੇ ਦੀ ਕੁੰਡਲੀ ਦੇ ਵਿੱਚ ਕੋਈ ਦੋਸ਼ ਹੈ ਤਾਂ ਉਹ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇ। ਇਸ ਤੋਂ ਬਾਅਦ ਦੇ ਵਿੱਚ ਜਿੰਨਾ ਸਮਾਂ ਤੁਹਾਡੇ ਲੜਕੇ ਜਾਂ ਲੜਕੀ ਦਾ ਰਿਸ਼ਤਾ ਨਹੀਂ ਹੁੰਦਾ, ਓਨਾ ਸਮਾਂ ਇਸ ਪੋਟਲੀ ਨੂੰ ਤੁਸੀਂ ਨਾ ਹੀ ਦੇਖਣਾ ਹੈ, ਨਾ ਹੀ ਤੁਸੀਂ ਟੱਚ ਕਰਨਾ ਹੈ। ਤੁਹਾਡੇ ਬੱਚੇ ਦਾ ਜਾਂ ਬੇਟੀ ਦਾ ਜਦੋਂ ਵੀ ਰਿਸ਼ਤਾ ਤੈਅ ਹੋ ਜਾਂਦਾ ਹੈ, ਸਾਰੀ ਗੱਲ ਪੱਕੀ ਹੋ ਜਾਂਦੀ ਹੈ, ਮੈਰਿਜ ਦੀ ਡੇਟ ਫਿਕਸ ਹੋ ਜਾਂਦੀ ਹੈ, ਫਿਰ ਤੁਸੀਂ ਇਸ ਪੋਟਲੀ ਨੂੰ ਚੁੱਕ ਕੇ ਆਪਣੇ ਘਰ ਤੋਂ ਦੂਰ ਨੇੜੇ ਜਿੱਥੇ ਵੀ ਚੱਲਦਾ ਪਾਣੀ ਹੋਵੇਗਾ, ਨਹਿਰ ਜਾਂ ਨਦੀ, ਉਸ ਦੇ ਵਿੱਚ ਤੁਸੀਂ ਇਸ ਨੂੰ ਵਹਾ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਨੇੜੇ ਕਿਤੇ ਵੀ ਚੱਲਦਾ ਪਾਣੀ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਦਰੱਖਤ ਦੇ ਕੋਲ ਜਾਂ ਤੁਹਾਡੇ ਘਰ ਦੇ ਨੇੜੇ ਪਿੱਪਲ ਦਾ ਦਰੱਖਤ ਹੋਵੇ, ਤੁਸੀਂ ਉਹ ਦਰੱਖਤ ਦੇ ਥੱਲੇ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਆਉਣਾ ਹੈ। ਜੇਕਰ ਪਿੱਪਲ ਦਾ ਦਰੱਖਤ ਨਹੀਂ ਹੈ ਤਾਂ ਕੋਈ ਵੀ ਦਰੱਖਤ ਹੈ, ਉਹ ਦਰੱਖਤ ਦੇ ਨੀਚੇ ਤੁਸੀਂ ਇਸ ਪੋਟਲੀ ਨੂੰ ਖੋਲ੍ਹ ਕੇ ਰੱਖ ਕੇ ਆ ਸਕਦੇ ਹੋ। ਇੰਨਾ ਹੀ ਉਪਾਅ ਕਰਨਾ ਹੈ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਪ੍ਰਭਾਵਸ਼ਾਲੀ ਤੇ ਅਜਮਾਇਆ ਹੋਇਆ ਉਪਾਅ ਹੈ। ਜੋ ਇੱਛਾ ਹੈ ਤੁਹਾਡੀ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਜ਼ਰੂਰ ਪੂਰੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।